ਤਰਕਸ਼ੀਲ ਅਤੇ ਸਮਾਜ ਸੇਵੀ ਸਤਨਾਮ ਸਿੰਘ ਦਾਊਂ ਨੇ ਕੱਲ੍ਹ ਇੱਕ ਪਖੰਡੀ ਵਿਅਕਤੀ ਦਾ ਪਾਜ ਉਘੇੜਿਆ। ਅਸਲ ਦੇ ਵਿੱਚ ਉਹ ਵਿਅਕਤੀ ਅਖਬਾਰ ਦੀ ਕੜਾਹੀ ਬਣਾ ਕੇ ਪੂਰੀਆਂ ਤਲ ਰਿਹਾ ਸੀ। ਸਤਨਾਮ ਸਿੰਘ ਦਾਊਂ ਉੱਥੇ ਪਹੁੰਚਿਆ ਅਤੇ ਦੱਸਿਆ ਕਿ ਵਿਗਿਆਨਕ ਨਜ਼ਰੀਏ ਤੋਂ ਕੋਈ ਵੀ ਵਿਅਕਤੀ ਅਖਬਾਰ ਵਿੱਚ ਤੇਲ ਪਾ ਕੇ ਪੂਰੀਆਂ ਤਲ ਸਕਦਾ ਹੈ।
ਅੱਜ ਇੱਕ ਪਖੰਡੀ ਮੋਹਾਲੀ ਦੇ ਵਿੱਚ ਨਾ ਅਖਬਾਰ ਦੀ ਕੜਾਹੀ ਬਣਾ ਕੇ ਪੂਰੀਆਂ ਤਲ ਰਿਹਾ ਸੀ। ਮੀਡੀਆ ਵਾਲੇ ਦੋਸਤਾਂ ਨੇ ਬੁਲਾਇਆ, ਪਖੰਡ ਦਾ ਪਰਦਾਫਾਸ਼ ਕੀਤਾ। ਹੁਣ ਆਪਾਂ ਘਰੇ ਉਸੇ ਤਰੀਕੇ ਦੀ ਅਖਬਾਰ ਦੀ ਬਣਾਈ ਕੜਾਹੀ। ਇਹ ਕੜਾਹੀ 'ਚ ਪਾਇਆ ਸਰ੍ਹੋਂ ਦਾ ਤੇਲ, ਨੀਚੇ ਅੱਗ ਬਲ ਰਹੀ ਹੈ ਕਿਉਂਕਿ ਚੁੱਲ੍ਹਾ ਸੀ, ਚੁੱਲ੍ਹੇ 'ਚ ਉਹਦੇ ਕੋਲ ਹੋਰ ਸਿਸਟਮ ਸੀ। ਇਹ ਆਪਣੇ ਕੋਲ ਆਟਾ ਹੈ ਤੇ ਆਹ ਬਣਾਈ ਆਪਾਂ ਛੋਟੀ ਜਿਹੀ ਪੂਰੀ। ਇਸ ਪੂਰੀ ਨੂੰ ਆਪਾਂ ਪਾ ਕੇ ਦੇਖਦੇ ਹਾਂ। ਆਹ ਲਓ ਜੀ, ਆਟੇ 'ਚ ਪਾ ਲਈ ਪੂਰੀ। ਆਹ ਦੇਖੋ, ਪੂਰੀ ਝੱਗ ਉੱਠਦੀ ਹੈ। ਆਹ ਪੂਰੀਆਂ ਤਲਣ ਦਾ ਡਰਾਮਾ ਉਸੇ ਤਰੀਕੇ ਨਾਲ ਉਹਨੇ ਪਖੰਡ, ਉਹ ਕਹਿੰਦਾ ਸੀ ਮੇਰੇ ਕੋਲ ਰਿੱਧੀ ਸਿੱਧੀ ਹੈ, ਰਿਸ਼ੀਆਂ ਮੁਨੀਆਂ ਨੇ ਮੈਨੂੰ ਵਰ ਦਿੱਤਾ ਹੋਇਆ। ਤੇ ਅਸਲ ਵਿੱਚ ਇਹ ਉਹੀ ਟੈਕਨੀਕ ਹੈ ਜਿੱਦਾਂ ਆਪਾਂ ਮੰਦਰ ਦੇ ਵਿੱਚ ਜੋਤ ਜਲਾਉਂਦੇ ਆ ਜਾਂ ਪੁਰਾਣੇ ਸਮੇਂ 'ਚ ਆਪਾਂ ਮਿੱਟੀ ਦੇ ਤੇਲ ਦਾ, ਸਰ੍ਹੋਂ ਦੇ ਤੇਲ ਦਾ ਦੀਵਾ ਜਲਾਉਂਦੇ ਹੁੰਦੇ ਸੀ ਤੇ ਰੂਈ ਦੀ ਜਿਹੜੀ ਬੱਤੀ ਹੈ ਉਸ ਨੂੰ ਅੱਗ ਨਹੀਂ ਲੱਗਿਆ ਕਰਦੀ ਸੀ, ਕਿਉਂਕਿ ਸਰ੍ਹੋਂ ਦਾ ਤੇਲ ਪਹਿਲੇ ਜਲੇਗਾ, ਜਦੋਂ ਸਰ੍ਹੋਂ ਦਾ ਤੇਲ ਖਤਮ ਹੋ ਗਿਆ ਫਿਰ ਉਹਨੂੰ ਅੱਗ ਲੱਗੇਗੀ। ਇਸੇ ਤਰੀਕੇ ਨਾਲ ਇਹ ਅਖਬਾਰ ਨੂੰ ਅੱਗ ਨਹੀਂ ਲੱਗਦੀ ਕਿਉਂਕਿ ਤੇਲ ਵਿੱਚ ਹੈਗਾ ਏ। ਇਹ ਬੱਤੀ ਦੀ ਤਰ੍ਹਾਂ ਅਖਬਾਰ ਕੰਮ ਕਰ ਰਿਹਾ। ਆਹ ਪੂਰੀਆਂ ਅਸੀਂ ਛੋਟੀ ਛੋਟੀਆਂ ਪਾ ਕੇ ਦਿਖਾ ਰਹੇ ਹਾਂ। ਹੱਥ ਪਿੱਛੇ ਕਰ ਲਓ। ਆਹ ਦੂਜੀ ਪੂਰੀ ਵੀ ਆਪਾਂ ਪਾ ਲਈ ਹੈ। ਇਹ ਦੂਜੀ ਪੂਰੀ ਵੀ ਤਲੀ ਜਾ ਰਹੀ ਹੈ। ਆਹ ਤੁਸੀਂ ਦੇਖ ਸਕਦੇ ਆ। ਛੋਟੀ ਚੱਕ ਲਓ ਥੋੜ੍ਹੀ। ਆਹ ਡਰਾਮਾ ਉਹਨੇ ਕੀਤਾ ਸੀ ਪੂਰੀਆਂ ਤਲਣ ਦਾ ਅਖਬਾਰ ਦੇ ਬਣਾ ਕੇ, ਜਿਹਨੂੰ ਕਹਿੰਦਾ ਸੀ ਰਿੱਧੀ ਸਿੱਧੀ। ਕੋਈ ਰਿੱਧੀ ਸਿੱਧੀ ਨਹੀਂ, ਡਰਾਮਾ ਸੀ। ਇਹ ਇੱਕ ਵਿਗਿਆਨ ਦਾ ਨਿਯਮ ਹੈ। ਵਿਗਿਆਨਕ ਭਾਸ਼ਾ 'ਚ ਇਹਨੂੰ ਸਾਇੰਸ ਵਾਲੇ ਕੀ ਕਹਿੰਦੇ ਆ ਤੇ ਸਾਇੰਸ ਟੀਚਰ ਕੀ ਕਹਿੰਦੇ ਆ, ਤੁਸੀਂ ਦੇਖ ਸਕਦੇ ਆ, ਉਹਨਾਂ ਕੋਲੋਂ ਪੁੱਛ ਸਕਦੇ ਆ। ਪਰ ਅਸਲ ਵਿੱਚ ਕੋਈ ਚਮਤਕਾਰ ਨਹੀਂ ਹੈ। ਇਹ ਹੇਠ ਅੱਗ ਬਲ ਰਹੀ ਹੈ। ਉਹਦਾ ਚੁੱਲ੍ਹਾ ਤਾਂ ਗੰਦਾ ਨਹੀਂ ਹੁੰਦਾ, ਉਹਨੇ ਸੜਕ ਤੇ ਇੱਟਾਂ ਇਕੱਠੀਆਂ ਕੀਤੀਆਂ ਸੀ ਤੇ ਇਸੇ ਸਰ੍ਹੋਂ ਦੇ ਤੇਲ ਨਾਲ ਅੱਗ ਵੀ ਬਲਦੀ ਸੀ, ਪਰ ਸਾਨੂੰ ਆਪਣਾ ਚੁੱਲ੍ਹਾ ਜ਼ਰੂਰ ਗੰਦਾ ਕਰਨਾ ਪੈ ਗਿਆ। ਪੂਰੀਆਂ ਤੁਸੀਂ ਬਣਦੀਆਂ ਦੇਖ ਸਕਦੇ ਆ, ਕੋਈ ਰਿੱਧੀ ਸਿੱਧੀ ਨਹੀਂ, ਕੋਈ ਚਮਤਕਾਰ ਨਹੀਂ। ਜਿਹੜਾ ਪਖੰਡੀ ਇਹ ਪਖੰਡ ਕਰਦਾ ਸੀ, ਅਸੀਂ ਉਹਦਾ ਵਿਜ਼ਿਟਿੰਗ ਕਾਰਡ ਵੀ ਇਸ ਵੀਡੀਓ ਦੇ ਨਾਲ ਪਾ ਰਹੇ ਹਾਂ। ਧੰਨਵਾਦ ਜੀ। ਸੋ ਚਮਤਕਾਰਾਂ ਦੀ ਉਦੋਂ ਤੱਕ ਚਮਤਕਾਰ ਹੈ ਜਦੋਂ ਤੱਕ ਆਪਾਂ ਉਹਨਾਂ ਦੀ ਪੜਤਾਲ ਨਹੀਂ ਕਰਦੇ। ਜੇ ਪੜਤਾਲ ਕਰਾਂਗੇ ਤਾਂ ਅਜਿਹੇ ਚਮਤਕਾਰ ਕੋਈ ਵੀ ਬੰਦਾ ਨੰਗੇ ਕਰ ਸਕਦਾ। ਇਹ ਮੰਨ ਲਿਆ ਕਰੋ ਕਿ ਇਹਦੇ ਪਿੱਛੇ ਸਾਇੰਸ ਦਾ ਕੋਈ ਨਾ ਕੋਈ ਨਿਯਮ ਹੈ ਤੇ ਸਾਹਮਣੇ ਵਾਲਾ ਧਰਮ ਦੀ ਆੜ ਦੇ ਵਿੱਚ ਜਾਂ ਰਿੱਧੀ ਸਿੱਧੀ ਦੀ ਆੜ 'ਚ ਤੁਹਾਨੂੰ ਠੱਗਣ ਵਾਸਤੇ ਅਜਿਹੇ ਡਰਾਮੇ ਕਰਦਾ। ਸੋ ਅਖਬਾਰ ਦੀ ਕੜਾਹੀ ਬਣਾ ਕੇ ਪੂਰੀਆਂ ਤੁਸੀਂ ਵੀ ਤਲ ਕੇ ਦੇਖ ਸਕਦੇ ਆ। ਆਹ ਇੱਕ ਟਾਹਣੀ ਹੈ ਦਰਖਤ ਦੀ, ਉਹਨੂੰ ਅਖਬਾਰ ਲਪੇਟਿਆ ਤੇ ਉਸ ਅਖਬਾਰ 'ਚ ਆਪਾਂ ਤੇਲ ਪਾਇਆ। ਇਸ ਤਰੀਕੇ ਨਾਲ ਇਹ ਆਪਾਂ ਸਰ੍ਹੋਂ ਦੇ ਤੇਲ ਦੀ ਵਿੱਚ ਪੂਰੀਆਂ ਤਲ ਰਹੇ ਹਾਂ ਅਖਬਾਰ ਦੀ ਕੜਾਹੀ ਬਣਾ ਕੇ। ਨਾ ਕੋਈ ਚਮਤਕਾਰ, ਨਾ ਕੋਈ ਰਿੱਧੀ ਸਿੱਧੀ, ਧੋਖਾ ਤੇ ਡਰਾਮਾ। ਇਸ ਤਰੀਕੇ ਨਾਲ ਤੁਸੀਂ ਵੀ ਪੂਰੀਆਂ ਤਲ ਸਕਦੇ ਆ। ਹੁਣ ਆਪਾਂ ਇਹ ਕੜਾਹੀ ਦੇ ਵਿੱਚੋਂ ਤੇਲ ਕੱਢ ਕੇ ਇਹਨੂੰ ਖੋਲ੍ਹ ਕੇ ਵੀ ਦਿਖਾਵਾਂਗੇ। ਆ ਪੂਰੀਆਂ ਕੱਢ ਲਈਆਂ, ਕੱਢ ਲਓ। ਇਹ ਦੋ ਰੱਖੀਆਂ ਪੂਰੀਆਂ, ਸਾਡੀ ਗੈਸ ਹੋ ਗਈ ਖਰਾਬ। ਸੋ ਇਹਨਾਂ ਪੂਰੀਆਂ ਨੂੰ ਹੁਣ ਆਪਾਂ ਕੜਾਹੀ ਕਰਦੇ ਆ ਬੰਦ, ਕਰੋ ਬੰਦ। ਹੁਣ ਆਪਾਂ ਇਸ ਕੜਾਹੀ ਨੂੰ ਚੱਕ ਕੇ ਖੋਲ੍ਹ ਕੇ ਵੀ ਤੁਹਾਨੂੰ ਦਿਖਾਉਂਦੇ ਆ ਕਿ ਕੜਾਹੀ ਬਣੀ ਕਿਵੇਂ ਸੀ। ਹਾਂਜੀ, ਕਰੋ। ਇਹ ਕੜਾਹੀ ਦਾ ਤੇਲ ਆਪਾਂ ਪਲੇਟ 'ਚ ਫੇਰ ਪਾ ਲਿਆ। ਹੁਣ ਉਸ ਕੜਾਹੀ ਨੂੰ ਖੋਲ੍ਹ ਕੇ ਦਿਖਾ ਦਿਓ, ਅਖਬਾਰ ਖੋਲ੍ਹ ਕੇ ਦਿਖਾਓ। ਹੱਥ ਤਾਂ ਜ਼ਰੂਰ ਖਰਾਬ ਹੋਣਗੇ ਆਪਣੇ। ਆ ਲਓ ਜੀ, ਕੋਈ ਚਮਤਕਾਰ ਨਹੀਂ, ਕੋਈ ਰਿੱਧੀ ਸਿੱਧੀ ਨਹੀਂ, ਸਿਰਫ ਸਾਇੰਸ ਦੀਆਂ ਕੁਝ ਗੱਲਾਂ ਜਿਹੜੀਆਂ ਮੌਕੇ ਤੇ ਸਾਡੇ ਵਰਗਿਆਂ ਨੂੰ ਕਈ ਵਾਰ ਸਮਝ ਨਹੀਂ ਆਉਂਦੀਆਂ। ਹੁਣ ਇਹ ਆਪਾਂ ਇਹਨੂੰ ਮੈਂ ਰਬੜ ਲਪੇਟੀ ਸੀ ਇੱਕ, ਖੋਲ੍ਹੋ ਛੇਤੀ ਛੇਤੀ, ਵੀਡੀਓ ਲੰਬੀ ਨਾ ਹੋ ਜਾਏ। ਇਹ ਆਪਾਂ ਪੜ੍ਹ ਦੋ, ਕੋਈ ਗੱਲ ਨਹੀਂ। ਅਖਬਾਰ ਨੂੰ ਆਪਾਂ ਕਰ ਰਹੇ ਹਾਂ, ਉਤਾਰ ਰਹੇ ਹਾਂ ਉਸ ਟਾਹਣੀ ਤੋਂ, ਦਰਖਤ ਦੀ ਤੋਂ, ਜਿਹਦੀ ਕੜਾਹੀ ਬਣਾਈ ਸੀ। ਕੋਈ ਚਮਤਕਾਰ ਨਹੀਂ ਹੈ, ਕੋਈ ਕੈਮੀਕਲ ਨਹੀਂ ਹੈ, ਸਿਰਫ ਧੋਖਾ, ਹੇਰਾਫੇਰੀ ਤੇ ਰਿੱਧੀ ਸਿੱਧੀ ਦੇ ਨਾਂ ਤੇ ਲੋਕਾਂ ਨੂੰ ਲੁੱਟਣ ਦਾ ਡਰਾਮਾ। ਖੋਲ੍ਹੋ। ਹਾਂਜੀ, ਇਹ ਖੋਲ੍ਹ ਕੇ ਦਿਖਾਇਆ ਜਾ ਰਿਹਾ ਤੁਹਾਨੂੰ। ਕੋਈ ਗੱਲ ਨਹੀਂ, ਖੋਲ੍ਹ ਦਿਓ ਬਸ ਫਟਾਫਟ। ਆ ਤੋੜ ਕੇ ਦਿਖਾ ਦਿਓ, ਟਾਹਣੀ ਤੋੜ ਕੇ ਦਿਖਾ ਦਿਓ। ਇਹ ਟਾਹਣੀ ਤੋੜੀ ਹੈ ਜੀ। ਸਾਡੇ ਘਰ ਦੇ ਬਾਹਰ ਗਲੋਹ ਦੀ ਬੇਲ ਲੱਗੀ ਹੋਈ ਸੀ, ਉਹਦੀ ਆਪਾਂ ਟਾਹਣੀ ਲੈ ਲਈ ਹੈ। ਹਾਂ, ਕੱਟ ਦਿਓ ਕੈਂਚੀ ਨਾਲ। ਹਾਂ, ਆਹ ਦਿਖਾਓ ਚੱਕ ਕੇ। ਹਾਂ, ਖੋਲ੍ਹ ਦਿਓ, ਖੋਲ੍ਹ ਦਿਓ, ਸਾਰੇ ਨੂੰ ਖੋਲ੍ਹ ਦਿਓ। ਇਹ ਟਾਹਣੀ ਕੱਟ ਦਿਓ ਪੂਰੀ। ਇਹ ਗਲੋਹ ਬੇਲ ਸਾਡੇ ਘਰ ਦੇ ਬਾਹਰ ਲੱਗੀ ਸੀ, ਉਹਨੂੰ ਆਪਾਂ ਰਿੰਗ ਬਣਾ ਕੇ ਉਹਦੇ ਉੱਤੇ ਅਖਬਾਰ ਚੜਾਇਆ ਸੀ, ਨਿਊਜ਼ਪੇਪਰ ਆਪਾਂ ਉਹਦੇ ਚੜ੍ਹਾ ਲਿਆ ਗਲੋਹ ਦੀ ਬੇਲ ਦੇ ਉੱਤੇ, ਤੇ ਉਹਦੀ ਬਣਾਈ ਸੀ ਕੜਾਹੀ। ਕੋਈ ਚਮਤਕਾਰ ਨਹੀਂ, ਹੇਰਾਫੇਰੀ ਤੇ ਧੋਖਾ। ਸੋ ਐਵੇਂ ਨਾ ਕਿਸੇ ਪਖੰਡੀ ਕੋਲ ਫਸ ਜਾਇਆ ਕਰੋ, ਡਰਾਮੇਬਾਜ਼ ਕੋਲ ਫਸ ਜਾਇਆ ਕਰੋ। ਇਸ ਤਰੀਕੇ ਨਾਲ ਆ ਤੁਸੀਂ ਦਿਖਾ ਦਿਓ। ਇਹ ਹੈ ਜੀ ਕੜਾਹੀ ਦਾ ਰਹੱਸ। ਧੰਨਵਾਦ ਜੀ।